ਕਾਂਗਰਸ ਪਾਰਟੀ ਜਿੰਦਾਬਾਦ! ਸਾਡਾ ਹੱਕ, ਸਾਡਾ ਹੱਕ। ਸੋ ਬਹੁਤ ਬਹੁਤ ਧੰਨਵਾਦ ਸਾਰੇ ਆਪਣੇ ਪ੍ਰੈਸ ਵਾਲੇ ਭਰਾਵਾਂ ਦਾ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੱਦੇ ਤੇ ਸਾਰੇ ਇੱਥੇ ਇਕੱਠੇ ਹੋਏ ਨੇ। ਮੈਂ ਤੁਹਾਡਾ ਵੀ ਸਾਰਿਆਂ ਦਾ ਔਰ ਆਪਣੇ ਸਮੁੱਚੇ ਸਾਰੇ ਕੌਂਸਲ ਸਾਹਿਬਾਨਾਂ ਦਾ ਵੀ ਧੰਨਵਾਦ ਕਰਦਾ। ਸਾਰੇ ਵਾਰਡਾਂ ਦੇ ਕੌਂਸਲਰਾਂ ਨੇ ਰਿਟਨ ਆਪਣੇ ਲੈਟਰ ਤੇ ਕਮਿਸ਼ਨਰ ਸਾਹਿਬ ਨੂੰ ਲਿਖਤੀ ਦਿੱਤਾ ਹੈ ਕਿ ਜੋ ਜੋ ਸਾਡੇ ਵਾਰਡਾਂ ਦੀ ਪ੍ਰੋਬਲਮ ਹੈ, ਹਰ ਕੌਂਸਲਰ ਨੂੰ ਆਪਣੀ ਵਾਰਡ ਦੀ ਅਲੱਗ-ਅਲੱਗ ਪ੍ਰੋਬਲਮ ਹੈ, ਉਹ ਕਮਿਸ਼ਨਰ ਸਾਹਿਬ ਨੂੰ ਦਿੱਤੀ ਹੈ। ਕਮਿਸ਼ਨਰ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਹਫ਼ਤੇ ਦੇ ਅੰਦਰ ਅਸੀਂ ਜਿਹੜਾ ਡਿਵੈਲਪਮੈਂਟ ਦਾ ਕੰਮ, ਉਹ ਜੋ ਵੀ ਮੁਸ਼ਕਲਾਂ ਪੂਰੀਆਂ ਕਰਾਂਗੇ। ਜੇ ਨਹੀਂ ਕਰਨਗੇ, ਉਹ ਅਸੀਂ ਕਮਿਸ਼ਨਰ ਸਾਹਿਬ ਨੂੰ ਫਿਰ ਕਿਹਾ ਕਿ ਜੇ ਹਫ਼ਤੇ ਦਸ ਦਿਨ 'ਚ ਕੰਮ ਨਹੀਂ ਸ਼ੁਰੂ ਕੀਤਾ ਜਾਏਗਾ ਤਾਂ ਅਸੀਂ ਕਾਰਪੋਰੇਸ਼ਨ ਦੇ ਖਿਲਾਫ ਪ੍ਰੋਟੈਸਟ ਕਰਾਂਗੇ, ਕਮਿਸ਼ਨਰ ਦੇ ਖਿਲਾਫ ਵੀ।
ਅੱਛਾ ਸਰ, ਤਾਲਾ ਦੇਣ ਦਾ ਕੀ ਮਕਸਦ ਹੈ?
ਤਾਲਾ ਮੈਂ ਮੇਅਰ ਜਿਹੜਾ ਜਾਲੀ ਮੇਅਰ ਇੱਥੇ ਅੰਮ੍ਰਿਤਸਰ ਕਾਰਪੋਰੇਸ਼ਨ 'ਚ ਬਹਿ ਗਿਆ ਆ ਕੇ, ਉਹਦੇ ਵਾਸਤੇ ਦਿੱਤਾ, ਕਿਉਂਕਿ ਉਹਨੂੰ ਕੋਈ ਰਾਈਟ ਨਹੀਂ ਹੈ। ਨਾ ਉਹ ਲੋਕਾਂ ਦੀ ਵੋਟਾਂ ਦੇ ਨਾਲ ਮੇਅਰ ਬਣਿਆ, ਨਾ ਹੀ ਉਹ ਕੌਂਸਲਰਾਂ ਦੀ ਵੋਟਾਂ ਦੇ ਨਾਲ ਬਣਿਆ, ਉਹ ਧੱਕੇ ਨਾਲ ਮੇਅਰ ਬਣਿਆ। ਅੱਜ ਤੇ ਵੀਡੀਓ ਵਾਇਰਲ ਹੋ ਗਈ ਪਿਛਲੇ ਚਾਰ ਪੰਜ ਦਿਨ ਤੋਂ ਚੈਨਲਾਂ ਚੱਲ ਪਈ, ਉੱਤੋਂ ਤੇ ਹੁਣ ਕਲੀਅਰ ਹੋ ਗਿਆ ਕਿ ਇਹ ਮੇਅਰ ਧੱਕੇ ਨਾਲ ਅ, ਥੋਪਿਆ ਗਿਆ ਹੈ ਕਾ- ਅੰਮ੍ਰਿਤਸਰ ਇਸ ਗੁਰੂ ਦੀ ਨਗਰੀ ਨੂੰ। ਔਰ ਅਸੀਂ ਉਨੀ ਦੇਰ ਆਪਣੀ ਆਵਾਜ਼ ਬੁਲੰਦ ਰੱਖਾਂਗੇ। ਔਰ ਇਹਦੇ ਦਫ਼ਤਰ ਨੂੰ ਮੈਂ ਕਮਿਸ਼ਨਰ ਸਾਹਿਬ ਨੂੰ ਤਾਲਾ ਇਸ ਕਰਕੇ ਦਿੱਤਾ ਹੈ ਕਿਉਂਕਿ ਅਸੀਂ ਕਾਨੂੰਨ ਦੇ ਅੰਦਰ ਰਹਿ ਕੇ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ ਜਾਣਦੇ ਹਾਂ। ਅਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਾ। ਇਸ ਕਰਕੇ ਅਸੀਂ ਤਾਲਾ ਕਮਿਸ਼ਨਰ ਸਾਹਿਬ ਨੂੰ ਦਿੱਤਾ ਹੈ ਕਿ ਤੁਸੀਂ ਮੇਅਰ ਜਿਹੜਾ ਜਾਲੀ ਮੇਅਰ ਹੈ, ਉਹਦੇ ਦਫ਼ਤਰ ਨੂੰ ਤਾਲਾ ਲਾਓ, ਉਹਨੂੰ ਉਨੀ ਦੇਰ ਦਫ਼ਤਰ 'ਚ ਬਹਿਣ ਦੀ ਕੋਈ ਇਜਾਜ਼ਤ ਨਾ ਦਿੱਤੀ ਜਾਵੇ।
ਵਿਕਾਸ ਜੀ, ਸਦਨ ਦੀ ਮੀਟਿੰਗ ਦੀ ਦੂਰ ਦੀ ਗੱਲ, ਲੇਕਿਨ ਹਾਲੇ ਤੱਕ ਨਾ ਸੀਨੀਅਰ ਡਿਪਟੀ ਮੇਅਰ ਨਾ ਹੀ ਡਿਪਟੀ ਮੇਅਰ ਜਿਹੜੇ ਤਾਲੇ ਵੱਜੇ ਹੋਏ ਆ।
ਓਮਾ ਜੀ, ਇਹ ਤੇ ਤੁਸੀਂ ਸੀਨੀਅਰ ਡਿਪਟੀ ਮੇਅਰ ਜਿਹੜੇ ਬਣੇ ਆ ਔਰ ਜਾਂ ਡਿਪਟੀ ਮੇਅਰ ਬਣੇ ਨੇ, ਉਹਨਾਂ ਨੂੰ ਪੁੱਛੋ। ਇਸੇ ਕਰਕੇ ਜੇ ਉਹਨਾਂ ਦੇ ਦਫ਼ਤਰਾਂ ਨੂੰ ਤਾਲੇ ਵੱਜੇ ਨੇ ਤੇ ਇਹਦੇ ਦਫ਼ਤਰ ਨੂੰ ਵੀ ਤਾਲਾ ਵੱਜਣਾ ਚਾਹੀਦਾ ਹੈ। ਉਹਨਾਂ ਨੂੰ ਪਤਾ ਹੈ, ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਨੂੰ ਪਤਾ ਹੈ ਕਿ ਉਧਰ ਨਾ ਤੇ ਇਲੈਕਸ਼ਨ ਹੋਈ ਹੈ, ਨਾ ਵੋਟਾਂ ਪਈਆਂ, ਇਹ ਧੱਕੇ ਨਾਲ ਬੈਠਾ ਹੈ, ਇਹਨੂੰ ਵੀ ਤਾਲਾ ਇਸ ਕਰਕੇ ਅੱਜ ਅਸੀਂ ਕਮਿਸ਼ਨਰ ਸਾਹਿਬ ਨੂੰ ਦਿੱਤਾ।
ਪਰ ਡਿਵੈਲਪਮੈਂਟ ਦੇ ਜਿਹੜੇ ਕਰੋੜਾਂ ਦੇ ਇਹਨਾਂ ਨੇ ਟੈਂਡਰ ਵੀ ਜਾਰੀ ਕੀਤੇ ਆ।
ਦੇਖੋ, ਉਹ ਡਿਵੈਲਪਮੈਂਟ ਦੇ ਜਿਹੜੇ ਕੰਮ ਲੱਗੇ ਨੇ, ਉਹ ਸਮਾਰਟ ਸਿਟੀ 'ਚ ਲੱਗੇ ਨੇ, ਉਹ ਕਾਰਪੋਰੇਸ਼ਨ 'ਚੋਂ ਨਹੀਂ ਲੱਗੇ। ਉਹ ਸਮਾਰਟ ਸਿਟੀ ਦਾ ਦਾਇਰਾ ਹੈ ਔਰ ਉਹਦੇ ਪੈਸੇ ਜਿਹੜੇ ਆ ਉਹ ਸੈਂਟਰ ਗਵਰਨਮੈਂਟ ਤੋਂ ਆਉਂਦੇ।
ਪਰ ਜੇ ਟਾਈਮ ਬਾਉਂਡ ਦੇ ਦਰਮਿਆਨ ਨਹੀਂ ਹੁੰਦੇ ਕੰਮ ਤੇ ਕੀ ਇਸ ਤੋਂ ਅ, ਕੀ ਅੱਗੇ ਰਣਨੀਤੀ?
ਬਿਲਕੁਲ, ਅਸੀਂ ਧਰਨਾ ਲਾਵਾਂਗੇ, ਅਸੀਂ ਪ੍ਰੋਟੈਸਟ ਕਰਾਂਗੇ। ਲੋ- ਆਪ- ਸਾਡਾ ਰਾਈਟ ਹੈ, ਲੋਕਾਂ ਦਾ ਰਾਈਟ ਹੈ। ਲੋਕਾਂ ਨੂੰ ਨਾਲ ਲੈ ਕੇ ਸੜਕਾਂ ਤੇ ਉਤਰਾਂਗੇ ਤਾਂ ਜੋ ਇਹ ਸੁੱਤੇ ਹੋਏ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਪਤਾ ਲੱਗੇ ਕਿ ਲੋਕਾਂ ਦੀ ਡਿਵੈਲਪਮੈਂਟ, ਆਪਾਂ ਲੋਕੀ ਕਾਰਪੋਰੇਸ਼ਨ ਨੂੰ ਟੈਕਸ ਦਿੰਦੇ ਨੇ, ਉਹ ਟੈਕਸ ਦੇ ਨਾਲ ਕਾਰਪੋਰੇਸ਼ਨ ਚੱਲਦੀ ਹੈ। ਸਾਡਾ ਆਪਣਾ ਕਾਰਪੋਰੇਸ਼ਨ ਦਾ ਬਜਟ ਹੈ, ਉਹ ਲੋਕਾਂ ਦੇ ਪੈਸਿਆਂ ਦੇ ਦਿੱਤਾ ਹੋਇਆ ਜਿਹੜਾ ਹੈ ਉਹ ਬਜਟ ਬਣਦਾ ਹੈ। ਜੇ ਉਹ ਲੋਕਾਂ ਦੇ ਕੰਮ ਨਹੀਂ ਕਰਨੇ, ਫਿਰ ਅਸੀਂ ਲੋਕਾਂ ਕੋਲ ਟੈਕਸ ਕਾਹਦਾ ਲੈਣਾ?
ਵਿਕਾਸ ਜੀ, ਆਮ ਆਦਮੀ ਪਾਰਟੀ ਆਪਣੇ ਮੇਅਰ ਦੀ ਗੱਲ ਕਰਦੀ ਹੈ, ਤੁਸੀਂ ਆਪਣੀ ਕਾਂਗਰਸ ਦੀ ਗੱਲ ਕਰਦੇ ਕਿ ਸਦਨ ਚਲਾਉਣ ਦੀ ਗੱਲ ਕਰਦੀ ਹੈ। ਕਮਿਸ਼ਨਰ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ ਹੈ ਤੁਹਾਨੂੰ?
ਕਮਿਸ਼ਨਰ ਸਾਹਿਬ ਨੂੰ ਤਾਂ ਅਸੀਂ ਅੱਜ ਡਿਵੈਲਪਮੈਂਟ ਦੇ ਕੰਮਾਂ ਵਾਸਤੇ ਉਹਨਾਂ ਨੂੰ ਰਿਟਨ ਦਿੱਤਾ, ਉਹਨਾਂ ਨੇ ਵਿਸ਼ਵਾਸ ਦਵਾਇਆ ਔਰ ਮੈਨੂੰ ਉਮੀਦ ਹੈ ਕਮਿਸ਼ਨਰ ਸਾਹਿਬ ਕੋ ਕਿ ਜਲਦੀ ਉਹ ਸਾਡੇ ਸਾਰੇ ਕਾਉਂਸਲਰਾਂ ਦੇ ਕੰਮ ਜਿਹੜੇ ਵਾਰਡਾਂ ਦੇ ਪੈਂਡਿੰਗ ਕੰਮ ਪਏ ਨੇ, ਉਹ ਜਲਦੀ ਪੂਰੇ ਕਰਕੇ ਦੇਣਗੇ।
ਪਰ ਸਰ, ਤੁਸੀਂ ਮੇਅਰ ਕੋ, ਕਿਉਂਕਿ ਮੇਅਰ ਉਹਨਾਂ ਨੇ ਕਿਹਾ ਕਿ ਮੈਂ ਜਿਹੜਾ ਕਾਨੂੰਨ ਦੇ ਮੁਤਾਬਕ ਮੇਅਰ ਬਣਿਆ ਵਾਂ, ਮੇਰੇ ਕੋਲ ਕੋਈ ਵੀ ਕਾਉਂਸਲਰ ਆਵੇ, ਮੈਂ ਕੰਮ ਕਰਨ ਨੂੰ ਤਿਆਰ ਹਾਂ।
ਪਿਛਲੇ ਦਿਨੀ ਧਾਰੀਵਾਲ ਜੀ ਨੇ ਜਿਹੜੀ ਲੋਕ ਦਰਬਾਰ ਲਵਾਇਆ,
ਓਪਨ ਚੈਲੰਜ ਹੈ ਜਾਲੀ ਮੇਅਰ ਨੂੰ, ਜਿੱਥੇ ਮਰਜ਼ੀ ਇਹਨਾਂ ਦੇ ਮੰਤਰੀ ਨੂੰ, ਇਹਨਾਂ ਦੇ ਐਮਐਲਏ ਨੂੰ ਔਰ ਇਹਨਾਂ ਦੇ ਕਾਉਂਸਲਰਾਂ ਨੂੰ ਜਿੱਥੇ ਮਰਜ਼ੀ ਓਪਨ ਕਿਤੇ ਆ ਜਾਣ, ਇਹ ਆਪਣੀ ਸਟਰੈਂਥ ਦਿਖਾ ਦੇਣ, ਅਸੀਂ ਆਪਣੀ ਸਟਰੈਂਥ ਦਿਖਾ ਦਿੰਦੇ ਆ। ਜਿਹਦੇ ਵੱਲ ਵੱਧ ਕਾਉਂਸਲਰ ਹੋਣਗੇ, ਜਿਹੜੇ ਕਾਉਂਸਲਰ ਜਿਹਨੂੰ ਚੁਣ ਲੈਣਗੇ, ਅਸੀਂ ਉਹਨੂੰ ਆਪਣਾ ਮੇਅਰ ਮੰਨਾਂਗੇ।
ਉਹ ਕਹਿੰਦੇ ਸ਼ਹਿਰ 'ਚ ਲੋਕਾਂ ਨੇ ਸਵਾਗਤ ਕੀਤਾ, ਬੋਰਡ ਲਾ ਤੇ ਲੋਕਾਂ ਨੇ ਮੇਅਰ ਬਣਨ ਦੇ ਵਧਾਈਆਂ ਲੱਖ ਲੱਖ।
ਜੇ ਆਪ ਹੀ ਆਪਣੀਆਂ ਫੋਟੋਆਂ, ਆਪ ਹੀ ਬੋਰਡ, ਆਪ ਹੀ ਫੋਟੋਆਂ ਲੈ ਇਕੱਠੀਆਂ ਕਰੀ ਜਾਓ, ਆਪ ਹੀ ਬੁਲਵਾ ਕੇ ਲਵਾਈ ਜਾਓ, ਇਹੋ ਜਿਹੀ ਹਜ਼ਾਰ ਲਵਾ ਲਓ, ਕੋਈ ਫਰਕ ਨਹੀਂ ਪੈਂਦਾ।
ਪਰ ਪਰ
ਕੱਲ ਧਾਰੀਵਾਲ ਜੀ ਨੇ
ਲੋਕਾਂ ਦੇ ਦਿਲਾਂ 'ਚ ਬੋਰਡਾਂ ਦੇ ਨਾਲ ਵਧਾਈਆਂ ਨਹੀਂ, ਲੋਕਾਂ ਦੇ ਦਿਲਾਂ 'ਚ ਲੋਕਾਂ ਨੂੰ ਪਤਾ ਹੈ ਕਿ ਇਹ ਲੋਕਾਂ ਨੇ ਮੈਂਡੇਟ ਜਿਹੜਾ ਕਾਂਗਰਸ ਪਾਰਟੀ ਨੇ ਦਿੱਤਾ, ਕਾਂਗਰਸ ਪਾਰਟੀ
ਪਰ ਮੰਤਰੀ
ਵਿਕਾਸ ਜੀ
ਦੇ ਕਾਉਂਸਲਰ।
ਸਾਹਿਬ ਕਹਿੰਦੇ ਕਿ ਰੋਲਾ ਪਾਉਣ ਨਾਲ ਕੁਝ ਨਹੀਂ ਹੋਣਾ, ਕੋਰਟ 'ਚ ਕੇਸ ਚੱਲ ਰਿਹਾ ਹੈ।
ਮੇਰਾ ਸਵਾਲ,
ਬਿਲਕੁਲ ਅਸੀਂ ਮੰਨਦੇ ਹਾਂ, ਅਸੀਂ ਰੌਲਾ ਨਹੀਂ, ਅਸੀਂ ਆਪਣੀ ਆਵਾਜ਼ ਤੇ ਚੁੱਕ ਸਕਦੇ ਹਾਂ ਨਾ ਜੀ। ਧੱਕਾ ਹੋਏਗਾ ਘਰਾਂ 'ਚ ਤੇ ਬੈਠਾਂਗੇ ਨਹੀਂ, ਸਾਨੂੰ ਲੜਨਾ ਵੀ ਆਉਂਦਾ। ਅਸੀਂ ਕਦੀ ਗਲਤ ਨਹੀਂ ਕੀਤਾ, ਹਮੇਸ਼ਾ ਇਮਾਨਦਾਰੀ ਨਾਲ, ਸ਼ਰਾਫਤ ਨਾਲ ਸਿਆਸਤ ਕੀਤੀ ਹੈ ਔਰ ਅੱਗੇ ਵੀ ਕਰਾਂਗੇ। ਪਰ ਜੇ ਕੋਈ ਧੱਕਾ ਕਰੇਗਾ, ਕਿਸੇ ਕੋਲੋਂ ਡਰਾਂਗੇ ਨਹੀਂ, ਸਾਰੇ ਤਗੜੇ ਹੋ ਕੇ ਉਹਨਾਂ ਦਾ ਜਵਾਬ
ਵਿਕਾਸ ਜੀ,
ਅੱਛਾ, ਤਾਲੇ ਦਾ ਕੀ
ਦੇਵਾਂਗੇ।
ਧਾਰੀਵਾਲ ਜੀ ਨੇ ਲੋਕ ਦਰਬਾਰ ਲਾਇਆ ਵਾ ਜਿਹੜਾ, ਉਹ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਨੇ, ਉਹਨੂੰ ਕਿਸ ਤਰ੍ਹਾਂ ਦੇਖਦੇ
ਕਨਸੈਪਟ ਹੈ? ਤਾਲਾ,
ਮੈਨੂੰ ਤੇ ਧਾਰੀਵਾਲ ਜੀ ਦੀ ਜਿਹੜੀ ਉਹ ਗੱਲ ਕਰਦੇ ਉਹ ਸਮਝ ਹੀ ਨਹੀਂ ਲੱਗਦੀ, ਉਹ ਬੋਲਦੇ ਕੀ ਆ, ਪਰ ਮੈਨੂੰ ਜੋ ਸਮਝ ਲੱਗ ਜਾਏਗੀ ਤੇ ਉਹ ਮੈਂ ਉਹਨਾਂ ਦਾ ਜਵਾਬ ਦੇ
ਹੋ?
ਅੱਛਾ ਸਰ, ਤਾਲੇ ਦਾ ਮਕਸਦ ਕੀ?
ਦਾਂਗਾ।
ਤਾਲਾ ਨਾ ਤੁਹਾਡਾ ਰਾਈਟ ਨਹੀਂ, ਕਿਉਂ ਤਾਲਾ ਗਿਫਟ ਕੀਤਾ ਗਿਆ?
ਦੇਖੋ ਜੀ, ਉਹਦਾ ਕੋਈ ਜਿਹੜਾ ਜਾਲੀ ਮੇਅਰ ਆ, ਉਹਦਾ ਰਾਈਟ ਨਹੀਂ ਮੰਨਦਾ ਉਸ ਮੇਅਰ ਦੀ ਕੁਰਸੀ ਤੇ ਬਹਿਣ ਦਾ, ਕਿਉਂਕਿ ਇਹ ਬੜੀ ਇੱਕ ਇੱਕ ਫਸਟ ਸਿਟੀਜ਼ਨ ਆਫ ਸਿਟੀ ਦਾ ਜਿਹੜੀ ਇਹ ਚੇਅਰ ਹੈਗੀ ਹੈ ਔਰ ਉਹਦਾ ਕੋਈ ਰਾਈਟ ਨਹੀਂ ਮੰਨਦਾ, ਕਿਉਂਕਿ ਨਾ ਤਾਂ ਉਹਨੂੰ ਲੋਕਾਂ ਨੇ ਉੱਥੇ ਬਿਠਾਇਆ, ਨਾ ਹੀ ਕਾਉਂਸਲਰਾਂ ਨੇ ਉਹਨੂੰ ਉੱਥੇ ਬਿਠਾਇਆ।
ਪਰ ਅ, ਕਾਂਗਰਸ ਕਹਿ ਰਹੀ ਹੈ ਜਾਲੀ ਮੇਅਰ, ਹਾਲੇ ਤੱਕ ਤੇ ਕੋਰਟ ਨੇ ਕੋਈ ਫੈਸਲਾ ਨਹੀਂ ਦਿੱਤਾ।
ਮੈਂ ਇਕੱਲਾ ਕਾਂਗਰਸੀ ਨਹੀਂ ਕਹਿ ਰਹੀ ਜੀ, ਸਾਰਾ ਸ਼ਹਿਰ ਕਹਿ ਰਿਹਾ। ਉਮਾ ਜੀ, ਤੁਸੀਂ ਅੱਜ ਜਿਹੜੀ ਆਪਣੀ ਵੀਡੀਓ ਪਾਓਗੇ, ਉਹਦੇ ਥੱਲੇ ਲੋਕਾਂ ਦੇ ਕਮੈਂਟ ਪੜ੍ਹ ਲੈਣਾ ਕਿ ਕਿੰਨੇ ਕੁ ਕਮੈਂਟ। ਇੱਕ ਕਮੈਂਟ ਵੀ ਜਿਹੜਾ ਆਮ ਆਦਮੀ ਪਾਰਟੀ ਜਾਂ ਇਹ ਜਾਲੀ ਮੇਅਰ ਦੇ ਹੱਕ 'ਚ ਨਹੀਂ ਬੋਲਦਾ। ਲੋਕਾਂ ਨੂੰ ਪਤਾ ਹੈ ਕੀ ਅਸਲੀਅਤ ਹੈ, ਸਾਰਾ ਲੋਕਾਂ ਨੂੰ ਕਲੀਅਰ ਹੈ।
ਅੱਛਾ, ਜਿਹੜਾ ਤੁਸੀਂ ਤਾਲਾ ਦਿੱਤਾ, ਉਹ ਕਮਿਸ਼ਨਰ ਸਾਹਿਬ ਨੇ ਕੀ ਕਿਹਾ?
ਕਮਿਸ਼ਨਰ ਸਾਹਿਬ ਨੇ ਆਪਣੇ ਕੋਲ ਰੱਖ ਲਿਆ ਜੀ, ਉਹਨਾਂ ਨੇ ਅੱਗੇ ਉਹਨਾਂ ਨੇ ਜੁਆਇੰਟ ਕਮਿਸ਼ਨਰ ਸੁਰਿੰਦਰ, ਜਿਹੜੇ ਸੁਰਿੰਦਰ ਜੀ joint commissioner, additional commissioner sorry, ਉਹਨਾਂ ਨੂੰ ਦੇ ਦਿੱਤਾ।
ਐਕਸੈਪਟ ਕਰ ਲਿਆ,
ਮੈਨੂੰ ਉਮੀਦ ਹੈ ਤਾਲਾ ਲਾਉਣਗੇ, ਦੋਨੋਂ ਅਫਸਰ ਜਾ ਕੇ ਲਾਉਣਗੇ। ਜੇ ਉਹਨਾਂ 'ਚ ਦੇਖੋ ਅਫਸਰ ਨੇ ਲਾ ਸਕਦੇ ਨੇ, ਉਹਨਾਂ ਕੋ ਅਥਾਰਟੀ ਤੇ ਨਹੀਂ ਮੈਂ ਕਹਿ ਸਕਦਾ, ਬਟ ਉਹਨਾਂ ਨੂੰ ਜੇ ਅਸੀਂ ਦਿੱਤਾ
ਪਰ ਪਰ ਤੁਹਾਡੇ ਲਈ ਤਾਂ ਪਹਿਲੇ ਦਿਨ ਤਾਲਾ ਲੱਗ ਗਿਆ ਸੀ ਨਾ।
ਅਸੀਂ ਤੇ ਤਾਲਾ ਲਾਇਆ, ਨਹੀਂ ਲਾਇਆ ਤੇ ਕੋਈ ਨਹੀਂ, ਮਾਨਯੋਗ ਹਾਈ ਕੋਰਟ ਵੱਲੋਂ ਵੀ ਇਸ ਇਹ ਇਹ ਜਾਲੀ ਮੇਅਰ ਦੇ ਤਾਲਾ ਲੱਗੇਗਾ ਲੱਗੇਗਾ।
ਚਲਿਏ।